ਰੂਸ ਵਿੱਚ ਪੰਜਾਬੀ ਨੌਜਵਾਨ ਕੋਲੋਂ ਜਬਰੀ ਸੈਨਾ 'ਚ ਭਰਤੀ ਕਰਕੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀਡੀਓ ਵਿੱਚ ਸ਼ਾਮਲ ਗਗਨਦੀਪ ਸਿੰਘ ਦਾ ਪਰਿਵਾਰ ਮੀਡੀਆ ਦੇ ਆਇਆ ਸਾਹਮਣੇ। ਟੂਰਿਸਟ ਵੀਜ਼ੇ ਤੇ ਰੂਸ ਘੁੰਮਣ ਗਏ ਵਿਅਕਤੀ ਵੱਲੋਂ ਧੋਖੇ ਨਾਲ ਸੈਨਾ 'ਚ ਸ਼ਾਮਲ ਕਰਕੇ ਯੂਕਰੇਨ ਦੇ ਖਿਲਾਫ ਯੁੱਧ ਵਿੱਚ ਉਤਾਰੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਵੀਡੀਓ ਵਿੱਚ ਪੰਜਾਬੀ ਨੌਜਵਾਨ ਕੇਂਦਰ ਸਰਕਾਰ ਕੋਲੋਂ ਮਦਦ ਦੀ ਗੁਹਾਰ ਲਗਾਉਂਦੇ ਦਿਖਾਈ ਦੇ ਰਹੇ ਹਨ, ਜਿਸ ਵਿੱਚ ਇੱਕ ਨੌਜਵਾਨ ਗਗਨਦੀਪ ਸਿੰਘ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਡੇਰੀਵਾਲ ਦਾ ਦੱਸਿਆ ਜਾ ਰਿਹਾ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਉਸ ਦਾ ਪਰਿਵਾਰ ਮੀਡੀਆ ਸਾਹਮਣੇ ਆਇਆ ਤੇ ਉਹਨਾਂ ਨੇ ਸਾਰੀ ਗੱਲਬਾਤ ਮੀਡੀਆ ਸਾਹਮਣੇ ਰੱਖੀ ਅਤੇ ਕੇਂਦਰ ਸਰਕਾਰ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਵਾਇਰਲ ਵੀਡੀਓ 'ਚ ਸ਼ਾਮਲ ਗਗਨਦੀਪ ਸਿੰਘ ਦੀ ਮਾਤਾ ਬਲਵਿੰਦਰ ਕੌਰ ਅਤੇ ਪਿਤਾ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਗਗਨਦੀਪ ਸਿੰਘ ਦਸੰਬਰ ਦੀ ਚੌਵੀ ਤਰੀਕ ਨੂੰ ਆਪਣੇ ਦੋਸਤਾਂ ਨਾਲ ਰਸ਼ੀਆ ਘੁੰਮਣ ਗਿਆ ਸੀ ਅਤੇ ਕੁਝ ਮਹੀਨੇ ਪਹਿਲਾਂ ਹੀ ਫੋਨ ਆਇਆ ਸੀ ਕਿ ਉਹ ਉੱਥੇ ਫੜੇ ਗਏ ਹਨ ਅਤੇ ਰਸ਼ੀਆ ਆਰਮੀ ਵੱਲੋਂ ਉਹਨਾਂ ਨੂੰ ਸੈਨਾ ਵਿੱਚ ਭਰਤੀ ਕਰ ਲਿਆ ਗਿਆ ਹੈ। ਉਸ ਤੋਂ ਬਾਅਦ ਉਹਨਾਂ ਦੇ ਬੇਟੇ ਦਾ ਕਦੀ ਕਦੀ ਫੋਨ ਆਉਂਦਾ ਸੀ ਅਤੇ ਥੋੜ੍ਹੀ ਬਹੁਤ ਉਹਨਾਂ ਦੀ ਗੱਲਬਾਤ ਹੁੰਦੀ ਸੀ ਅਤੇ ਹੁਣ ਸੋਸ਼ਲ ਮੀਡੀਆ 'ਤੇ ਉਹਨਾਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਕਿ ਏਸ਼ੀਆ ਆਰਮੀ 'ਚ ਉਹਨਾਂ ਨੂੰ ਭਰਤੀ ਕਰਕੇ ਯੂਕਰੇਨ ਦੀ ਲੜਾਈ 'ਚ ਜਬਰੀ ਦੱਸਿਆ ਜਾ ਰਿਹਾ ਹੈ ਅਤੇ ਉਹਨਾਂ ਨੇ ਕੇਂਦਰ ਸਰਕਾਰ ਕੋਲੋਂ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਬੇਟੇ ਨੂੰ ਸਹੀ ਸਲਾਮਤ ਵਾਪਸ ਮੰਗਵਾਇਆ ਜਾਵੇ। ਟਵਿੱਟਰ 'ਚ ਵਾਇਰਲ ਵੀਡੀਓ ਵਿੱਚ ਸਭ ਤੋਂ ਛੋਟੇ ਕੱਦ ਵਾਲਾ ਲੜਕਾ ਗਗਨਦੀਪ ਸਿੰਘ ਹੈ, ਜੋ ਆਪਣੀ ਹੱਡ ਬੀਤੀ ਦੱਸ ਰਿਹਾ ਹੈ। ਉਸ ਦੇ ਅਨੁਸਾਰ ਸਾਥੀਆਂ ਨਾਲ ਸਤਾਈ ਦਸੰਬਰ ਨੂੰ ਨਵਾਂ ਸਾਲ ਮਨਾਉਣ ਲਈ ਉਹ ਰੂਸ ਰਵਾਨਾ ਹੋਏ ਸੀ। ਉਹਨਾਂ ਨੂੰ ਰੂਸ ਦਾ ਨੱਬੇ ਦਿਨ ਦਾ ਵੀਜ਼ਾ ਮਿਲਿਆ ਸੀ। ਉੱਥੇ ਏਜੰਟ ਨੇ ਉਹਨਾਂ ਨੂੰ ਬੈਲਾਰੂਸ ਜਾਣ ਦੀ ਪੇਸ਼ਕਸ਼ ਕੀਤੀ ਅਤੇ ਉਹ ਬਿਨਾਂ ਵੀਜ਼ੇ ਬੈਲਾਰੂਸ ਚਲੇ ਗਏ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਬੈਲਾਰੂਸ ਜਾਣ ਲਈ ਵੀਜ਼ਾ ਲੈਣਾ ਪੈਂਦਾ ਹੈ। ਉੱਥੇ ਪੁਲਿਸ ਨੇ ਉਹਨਾਂ ਨੂੰ ਫੜ ਲਿਆ ਅਤੇ ਰੂਸੀ ਅਧਿਕਾਰੀਆਂ ਨੂੰ ਸੌਂਪ ਦਿੱਤਾ। ਰੂਸੀ ਅਧਿਕਾਰੀਆਂ ਨੇ ਉਹਨਾਂ ਨੂੰ ਕੁਝ ਦਸਤਾਵੇਜ਼ 'ਤੇ ਦਸਤਖਤ ਕਰਵਾਏ ਅਤੇ ਉਹਨਾਂ ਨੂੰ ਯੂਕਰੇਨ ਦੇ ਖਿਲਾਫ ਯੁੱਧ ਲੜਨ ਲਈ ਉਹਨਾਂ ਨੂੰ ਮਜਬੂਰ ਕਰ ਰਹੇ ਹਨ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੇਰਾ ਬੇਟਾ ਜਿਹੜਾ ਉੱਧਰ ਫਸਿਆ ਹੋਇਆ, ਉਹਦਾ ਨਾਂ ਗਗਨਦੀਪ ਸਿੰਘ। ਅਤੇ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹਦੇ ਵਿੱਚ ਵੀ ਸਾਡਾ ਬੱਚਾ ਹੈਗਾ। ਉਹਦੇ ਨਾਲ ਇੱਦਾਂ ਹੋਇਆ ਕਿ ਉਹ ਟੂਰਿਸਟ ਵੀਜ਼ੇ 'ਤੇ ਘੁੰਮਣ ਗਏ ਸਨ ਰਸ਼ੀਆ ਦੇ ਵਿੱਚ, ਅਤੇ ਉੱਥੇ ਜਾ ਕੇ ਪਤਾ ਨਹੀਂ ਕੀ ਚਾਂਸ ਪਏ, ਕਿੰਨਾ ਚਿਰ ਤਾਂ ਸਾਨੂੰ ਫੋਨ ਹੀ ਨਹੀਂ ਆਇਆ। ਉਹ ਦਸੰਬਰ ਦੀ ਤੇਈ ਚੌਵੀ ਤਰੀਕ ਨੂੰ ਘਰੋਂ ਗਿਆ ਸੀ, ਕਿੰਨਾ ਚਿਰ ਸਾਨੂੰ ਫੋਨ ਹੀ ਨਹੀਂ ਆਇਆ। ਜਦੋਂ ਫੋਨ ਨਹੀਂ ਆਇਆ, ਜਦੋਂ ਫਿਰ ਕਿਸੇ ਦੇ ਫੋਨ ਤੋਂ ਉਹਨੇ ਸਾਡੇ ਨਾਲ ਗੱਲ ਕੀਤੀ ਕਾਫੀ ਸਮਾਂ ਬਾਅਦ, ਫਿਰ ਉਹਨੇ ਦੱਸਿਆ ਸਾਨੂੰ ਕਿ ਰਸ਼ੀਆ ਦੀ ਜਿਹੜੀ ਹੈ ਪੁਲਿਸ ਆ, ਉਹਨੇ ਸਾਨੂੰ ਫੜ ਲਿਆ ਅਤੇ ਸਾਨੂੰ ਫੜ ਕੇ ਕਿਹਾ ਕਿ ਤੁਹਾਨੂੰ ਜਾਂ ਤਾਂ ਦਸ ਸਾਲ ਦੀ ਕੈਦ ਹੋ ਜਾਏਗੀ, ਡਰਾਇਆ ਧਮਕਾਇਆ, ਜਾਂ ਫਿਰ ਆ ਕੇ ਫੋਰਮ ਉਹਨਾਂ ਦਿੱਤਾ ਵੀ ਇਹ 'ਤੇ ਸਾਈਨ ਕਰ ਲਓ, ਇੱਕ ਸਾਲ ਦੀ ਤੁ ਤੁਹਾਨੂੰ ਆਰਮੀ ਜੁਆਇਨ ਕਰਨੀ ਪਏਗੀ।
ਬਹੁਤ ਸਹਿਮ ਗਏ, ਡਰ ਗਏ। ਡਰ ਕੇ ਫਿਰ ਉਹਨਾਂ ਸਾਈਨ ਕਰ ਦਿੱਤੇ। ਫਿਰ ਉਹਨਾਂ ਨੇ ਆਰਮੀ ਦੀ ਵਰਦੀ ਪਵਾ ਦਿੱਤੀ, ਭਰਤੀ ਕਰ ਲਿਆ। ਫਿਰ ਕਹਿਣ ਲੱਗੇ ਵੀ ਤੁਹਾਨੂੰ ਪੰਦਰਾਂ ਕੁ ਦਿਨ ਦੀ ਟ੍ਰੇਨਿੰਗ ਦੇ ਕੇ ਅਤੇ ਬਾਅਦ ਦੇ ਵਿੱਚ ਫਿਰ ਤੁਹਾਨੂੰ ਬਾਅਦ 'ਚ ਤੁਹਾਨੂੰ ਹੈਲਪਰ ਦੇ ਤੌਰ 'ਤੇ ਮਤਲਬ ਆਰਮੀ ਦੇ ਵਿੱਚ ਇੱਥੇ ਹੈੱਡਕੁਆਟਰ ਰੱਖਾਂਗੇ। ਇਹ ਨਹੀਂ ਦੱਸਿਆ ਵੀ ਤੁਹਾਨੂੰ ਅਗਾਂਹ ਯੂਕਰੇਨ ਲੈ ਜਾਣਾ ਜਾਂ ਕਿਸ ਤਰ੍ਹਾਂ ਵਾ। ਉਸ ਤੋਂ ਬਾਅਦ ਕੀ ਹੋਇਆ ਵੀ ਦਸ ਪੰਦਰਾਂ ਦੀ ਬਜਾਏ ਦਸ ਦਿਨ ਦੇ ਬਾਅਦ ਹੀ ਟ੍ਰੇਨਿੰਗ ਤੋਂ ਬਾਅਦ ਉਹ ਉਹਨਾਂ ਨੂੰ ਲੈ ਗਏ ਜਿੱਥੇ ਯੂਕਰੇਨ ਰਸ਼ੀਆ ਨੇ ਕਬਜ਼ੇ ਕੀਤੇ ਨੇ, ਉਸ ਜਗ੍ਹਾ 'ਤੇ ਲੈ ਗਏ। ਉਸ ਜਗ੍ਹਾ 'ਤੇ ਲੈ ਗਏ ਅਤੇ ਉਹ ਫਿਰ ਬੇਟਾ ਸਾਨੂੰ ਹੁਣ ਜਦੋਂ ਫੋਨ ਆਉਂਦਾ, ਥੋੜ੍ਹਾ ਹੀ ਫੋਨ ਹੁੰਦਾ, ਥੋੜ੍ਹੀ ਜਿਹੀ ਗੱਲ ਹੁੰਦੀ ਹੈ, ਫਿਰ ਕਹਿੰਦਾ ਕਹਿ ਦਿੰਦਾ ਕਿ ਮਗਰੋਂ ਸਾਹਿਬ ਆ ਗਿਆ ਜਾਂ ਕਮਾਂਡਰ ਆ ਗਿਆ। ਉਸ ਵੇਲੇ ਫੋ ਫੋਨ ਕੱਟਿਆ ਜਾਂਦਾ, ਇੱਕ ਰੇਂਜ ਵੀ ਨਹੀਂ ਆਉਂਦੀ, ਗੱਲ ਕਰਦਿਆਂ ਕਰਦਿਆਂ ਕਈ ਵਾਰੀ ਕੱਟੀ ਜਾਂਦੀ ਹੈ।
ਭਾਜੀ ਚੁੱਪ ਕਰਾਇਓ।
ਫਿਰ ਹੁਣ ਕਹਿ ਰਿਹਾ ਵੀ ਸਾਨੂੰ ਪਤਾ ਲੱਗ ਰਿਹਾ ਵੀ ਸਾਨੂੰ ਇਸ ਤੋਂ ਵੀ ਅੱਗੇ ਜਿੱਥੇ ਜੰਗ ਚੱਲ ਰਹੀ ਹੈ ਉੱਥੇ ਭੇਜ ਦੇਣਾ ਦਿਹਾੜੀ ਡੰਗ ਦੇ ਵਿੱਚ। ਇਸ ਕਰਕੇ ਬੱਚੇ ਨੇ ਵੀ ਦਵਾਈ ਦੇ ਕੇ ਕਹਿ ਰਹੇ ਨੇ ਵੀ ਜਿੰਨੇ ਵੀ ਬੱਚੇ ਨੇ, ਸੱਤ ਬੱਚੇ ਨੇ, ਅਤੇ ਉਹ ਇਹੀ ਕਹਿ ਰਹੇ ਨੇ ਕਿ ਸਾਨੂੰ ਇੰਡੀਆ ਦੀ ਸਰਕਾਰ ਦੇ ਕੋਲ ਮੀਡੀਆ ਰਾਹੀਂ ਜਾਂ ਜੋ ਵੀ ਐਮਬੈਸਟੀ ਦੇ ਕੋਲ ਸਾਡੇ ਬੱਚੇ ਜਿਹੜੇ ਨੇ ਉਹ ਵਾਪਸ ਲਿਆਂਦੇ ਜਾਣ।
ਤੁਹਾ
ਇਹ ਕਿੰਨੀ ਤਰੀਕ ਨੂੰ ਗਿਆ ਤੇ ਕਿ- ਕਿਹੜੇ ਵੀਜ਼ੇ ਤੇ ਗਿਆ ਸੀ?
ਇਹ ਟੂਰਿਸਟ ਵੀਜ਼ੇ 'ਤੇ ਗਿਆ ਸੀ।
ਕਦੋਂ ਗਏ ਸੀਗੇ?
ਕਿਹੜੀ ਤਰੀਕ?
ਇਹ ਦਸੰਬਰ ਦੀ ਤੇਰ੍ਹਾਂ ਤੇਈ ਚੌਵੀ ਤਰੀਕ ਨੂੰ ਘਰੋਂ ਗਏ ਸੀ। ਅੱਗੇ ਜਾ ਕੇ ਉਹ ਨਹੀਂ ਪਤਾ ਵੀ ਕਦੋਂ ਇਹਨਾਂ ਨੂੰ ਫੜਿਆ, ਕਿਸ ਤਰ੍ਹਾਂ ਹੋਇਆ, ਜਦੋਂ ਫੋਨ ਹੀ ਨਹੀਂ ਕਿੰਨਾ ਚਿਰ ਆਇਆ।
ਇਹ ਤੁਹਾਡੀ ਮਰਜ਼ੀ ਦੇ ਨਾਲ ਇਹਨਾਂ ਨੇ ਉੱਥੇ ਭਰਤੀ ਕੀਤਾ ਸੀ ਇਹਨਾਂ ਨੂੰ ਫੌਜ ਦੇ ਵਿੱਚ?
ਨਾ ਸਾਡੀ ਮਰਜ਼ੀ ਨਾਲ ਨਹੀਂ ਕੀਤਾ ਜੀ, ਉਹ ਸਿਰਫ ਉਹਨਾਂ ਨੂੰ ਇੱਕ ਡਰਾ ਕੇ ਦਸ ਸਾਲ ਦੀ ਕੈਦ ਸੁਣਾ ਕੇ ਦੱਸ ਕੇ ਅਤੇ ਫਿਰ, ਨਹੀਂ ਤਾਂ ਇਹ ਕਦੀ ਵੀ ਨਹੀਂ। ਇਹਨਾਂ ਨੂੰ ਪਤਾ ਸੀ, ਸਾਨੂੰ ਵੀ ਪਤਾ ਵੀ ਰੋਜ਼ ਵੇਖੀਦਾ ਵੀ ਰੂ ਰਸ਼ੀਆ ਯੂਕਰੇਨ ਦੀਆਂ ਜਿਹੜਾ ਯੁੱਧ ਚੱਲ ਰਿਹਾ, ਲੜਾਈ ਚੱਲ ਰਹੀ ਹੈ, ਬੱਚਿਆਂ ਨੂੰ ਵੀ ਪਤਾ ਸੀ। ਬੱਚੇ ਕਦੇ ਵੀ ਨਹੀਂ ਸੀ ਇਹ ਗੱਲ ਮੰਨਦੇ।
ਤੁਹਾਡੀ ਗੱਲਬਾਤ ਹੁੰਦੀ ਹੁਣ ਬੇਟੇ ਦੇ?
ਹਾਂਜੀ ਹੁੰਦੀ ਹੈ, ਪਰ ਹੁੰਦੀ ਬੜਾ ਥੋੜ੍ਹਾ ਚਿਰ ਹੁੰਦੀ ਹੈ।
ਗੱਲਬਾਤ ਹੋਈ ਬੇਟੇ ਨਾਲ?
ਜਦੋਂ ਗੱਲ ਹੁੰਦੀ ਜਾਂ ਰੇਂਜ ਕੱਟੀ ਜਾਂਦੀ ਹੈ ਜਾਂ ਕਹਿ ਦੇਣਗੇ ਮਗਰੋਂ ਸਾਹਿਬ ਆ ਗਿਆ। ਇਸ ਕਰਕੇ ਥੋੜ੍ਹਾ ਚਿਰ ਗੱਲ ਹੁੰਦੀ ਹੈ ਜੀ।
ਹੁਣ ਅੰਬੈਸੀ ਨਾਲ ਗੱਲਬਾਤ ਹੋਈ, ਫੋਨ ਆਇਆ ਅੰਬੈਸੀ ਦਾ, ਕੀ ਕਹਿੰਦੇ?
ਅੰਬੈਸਟੀ ਦਾ ਫੋਨ ਆਇਆ, ਉਹ ਫੋਨ ਇਹਨਾਂ ਦੀ ਮੰਮਾ ਨੇ ਚੱਕਿਆ ਸੀ,
ਹੂੰ। ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹ ਤੁਹਾਨੂੰ ਦੱਸ ਦਿੰਦੇ ਨੇ। ਅਤੇ
ਕੀ ਚਾਹੁੰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਉੱਧਰ ਦੀ ਰਸੀ ਕੋਈ ਤਨਖਾਹ ਨਹੀਂ ਚਾਹੀਦੀ, ਸਾਨੂੰ ਸਾਡੇ ਬੱਚੇ ਜਿਹੜੇ ਨੇ ਉਹ ਵਾਪਸ ਚਾਹੀਦੇ ਨੇ। ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰੇ ਸਾਡੀ ਇੰਨੀ ਮਦਦ ਕਰੇ, ਕਿਸੇ ਵੀ ਤਰ੍ਹਾਂ ਸਾਡੇ ਬੱਚੇ ਜਿਹੜੇ ਨੇ ਵਾਪਸ ਲਿਆਂਦੇ ਜਾਣ।
ਜਦੋਂ ਇਹ ਗਏ, ਕਿਸੇ ਏਜੰਟ ਦੇ ਥਰੂ ਗਏ ਜਾਂ ਆਪ ਖੁਦ ਵੀਜ਼ਾ ਲਵਾ?
ਨਹੀਂ ਜੀ, ਆਪ ਹੀ ਇਹਨਾਂ ਨੇ ਪਤਾ ਨਹੀਂ ਮੁੰਡਿਆਂ ਨੇ ਸਲਾ ਕਿਸ ਤਰ੍ਹਾਂ ਅਪਲਾਈ ਕੀਤਾ, ਉਹਦੇ ਬਾਰੇ ਨਹੀਂ ਸਾਨੂੰ ਪਤਾ, ਇਹ ਆਪਣੇ ਥਰੂ ਹੀ ਗਏ ਹੈ।
ਬਲਵਿੰਦਰ ਕੌਰ। ਹਾਂਜੀ, ਮੇਰਾ ਬੇਟਾ ਤੇਈ ਦਸੰਬਰ ਨੂੰ ਘਰੋਂ ਗਿਆ ਹੈ। ਹਾਂਜੀ।
ਤੇ ਹੁਣ ਕੀ ਪਤਾ ਲੱਗਾ ਬੇਟੇ ਦੀ ਜਿਹੜੀ ਵੀਡੀਓ ਵੇਖੀ, ਕਦੋਂ ਪਤਾ ਲੱਗਾ ਵੀਡੀਓ ਬਾਰੇ?
ਵੀਡੀਓ ਥੋੜ੍ਹੇ ਦਿਨ ਹੀ ਹੋ ਗਿਆ ਸਾਨੂੰ ਉਹਨੂੰ ਪਾਈ। ਪਹਿਲਾਂ ਤਾਂ ਬੜੇ ਦਿਨ ਸਾਡਾ ਨਾਲ ਗੱਲ ਨਹੀਂ ਕਦੇ ਹੋਈ ਫੋਨ ਦੇ ਉੱਤੇ, ਨਾ ਸਾਨੂੰ ਉਹ ਫੋਨ ਹੀ ਕਰਦਾ ਰਿਹਾ ਵੀ ਜਾਂ ਉਹਨਾਂ ਨੇ ਫੋਨ ਖੋਹ ਲਏ ਜਾਂ ਉਹਨਾਂ ਦਾ ਕੀ ਬਣਿਆ। ਹਜੇ ਵੀ ਸਾਡੇ ਨਾਲ ਥੋੜ੍ਹੀ ਬਹੁਤੀ ਗੱਲ ਕਰਦਾ, ਸਾਡੇ ਨਾਲ ਖੁੱਲ੍ਹ ਕੇ ਪੂਰੀ ਉਹਦੀ ਗੱਲ ਨਹੀਂ ਹੁੰਦੀ ਅਜੇ ਵੀ।
ਜਿਹੜੀ ਇਹ ਵੀਡੀਓ ਵਾਇਰਲ ਹੋਈ, ਉਹਦੇ ਵਿੱਚ ਤੁਹਾਡਾ ਬੇਟਾ ਹੈਗਾ?
ਕਿੰਨਵੇਂ ਨੰਬਰ ਤੇ?
ਹਾਂਜੀ, ਹੈਗਾ ਜੀ, ਫਸਟ ਵਾਲੀ।
ਹਾਂਜੀ।
ਕੀ ਨਾਮ ਆ ਤੇ ਹੁਣ ਕਿੱਥੇ ਆ, ਗੱਲਬਾਤ ਹੋਈ? ਕਿੰਨਾ ਚਿਰ ਹੋਇਆ ਗੱਲਬਾਤ ਹੋਈ ਨੂੰ?
ਗੱਲਬਾਤ ਤੇ ਹੁੰਦੀ ਹੈ ਤਾਂ ਮਾੜੀ ਮੋਟੀ, ਅੱਜ ਅੱਜ ਨਹੀਂ ਹੋਈ, ਅੱਜ ਕਦੇ ਹੋਈ ਥੋੜ੍ਹੀ ਜਿਹੀ ਗੱਲ ਮਾੜੀ, ਮੈਂ ਮਾੜੀ ਮੋਟਾ ਮੈਸੇਜ ਜਾਂ ਜਿਵੇਂ ਕਰਨ ਦੀ ਇੰਨਾ ਕੁਛ ਕਹਿੰਦਾ ਮੰਮਾ ਮੈਂ ਠੀਕ ਆ ਜਾਂ ਇੱਦਾਂ ਬੋਲੇਗਾ। ਬਾਕੀ ਉਹ ਸਾਨੂੰ ਇਹੋ ਹੀ ਆਂਦਾ ਕਿ ਮੰਮਾ ਸਾਨੂੰ ਗਾਂਹ ਤੋਂ ਗਾਂਹ ਤੋਰੀ ਜਾਣ ਡੇ ਨੇ ਹਰ ਰੋਜ਼। ਵੀ ਪਹਿਲਾਂ ਉਹਨਾਂ ਨੇ ਜਿੱਦਾਂ ਰੂਸ ਰੱਖਿਆ ਉਹਨਾਂ ਨੇ ਆਪਣੀ ਇੱਥੇ ਇਹਨਾਂ ਦੇ ਕੋਈ ਕੋਈ ਕੈਂਪ ਕੁੰਪ ਬਣੇ, ਜਿੱਦਾਂ ਫੋਟੋ ਭੇਜੀ ਆ, ਲਾਗੇ ਉਹ ਬਣੇ ਨੇ ਤੰਬੂ ਜਿਹੇ ਲਾਏ ਨੇ ਜਿੰਨਾ 'ਚ ਰੱਖਦੇ ਰੁਕਦੇ ਰਹੇ ਨੇ ਉਹ। ਅਤੇ ਹੁਣ ਥੋੜ੍ਹੇ ਦਿਨ ਹੋ ਗਏ, ਉਦੋਂ ਗਾਂਹ ਉਹਨੂੰ ਕੋਈ ਕੋਈ ਉਹ ਵਾ ਲਾਗੇ ਵਾਲਾ ਸਮੁੰਦਰ ਜਿਹਾ ਵਾ ਪਾਣੀ ਵਾਲਾ ਲਾਗੇ, ਜਿਹਦੇ ਲਾਗੇ ਲੈ ਗਏ ਜੇ।
ਹੂੰ
ਅਤੇ ਹੁਣ ਜਿੱਥੇ ਉਹ ਯੂਕਰੇਨ ਦੇ ਕਬਜ਼ੇ ਕੀਤੇ ਨਾ ਕੋਈ ਸਮੁੰਦਰ ਦੇ ਲਾਗੇ ਲੂਗੇ, ਅਤੇ ਉੱਥੇ ਲੈ ਗਏ ਨੇ।
ਹੂੰ
ਅਤੇ ਹੁਣ ਆਖਣ ਡਿਆ ਅੱਜ ਕੱਲ੍ਹ 'ਚ ਸਾਨੂੰ ਇਹ ਤੋਂ ਗਾਂਹ ਉਹਨਾਂ ਨੇ ਟ੍ਰੇਨਿੰਗ ਵਾਸਤੇ ਹੋਰ ਲੈ ਜਾਣਾ ਵਾ, ਪਤਾ ਨਹੀਂ ਹੁਣ ਵੀ ਉਹ ਕਿਹੜੀ ਜਗ੍ਹਾ ਵਾ ਕਿਹੜੀ ਹੈ। ਉਹ ਵੀ ਜਿੱਦਾਂ ਯੂਕਰੇਨ ਦੇ ਕਬਜ਼ੇ ਕੁਬਜ਼ੇ ਕੀਤੇ ਨੇ ਉਹਨਾਂ ਰਸ਼ੀਆ ਵਾਲਿਆਂ, ਉੱਥੇ ਉਹਨਾਂ ਨੇ ਫਿਰ ਉਹਨੂੰ ਅੱਗੇ ਵੀ ਲੈ ਜਾਣਾ ਵਾ।
ਇਹ ਆਪਣੀ ਮਰਜ਼ੀ ਨਾਲ ਭਰਤੀ ਹੋਈ ਜਾਂ ਉਹਨਾਂ ਨੇ ਧੱਕੇ ਨਾਲ ਭਰਤੀ ਕੀਤੀ?
ਨਹੀਂ ਜੀ ਨਹੀਂ, ਆਪਣੀ ਮਰਜ਼ੀ ਨਾਲ। ਤੁਹਾਨੂੰ ਪਤਾ ਬੱਚਾ ਆਪਣੇ ਦੇਸ਼ ਖੁਦ ਆਪਣੀ ਮਰਜ਼ੀ ਨਾਲ ਭਰਤੀ ਹੋਣਾ ਪੈਂਦਾ ਦੂਜੀ ਦਫਾ ਵੀ ਬਾਹਰ ਜਾ ਕੇ ਜਦੋਂ ਸਾਰਿਆਂ ਨੂੰ, ਬੱਚਿਆਂ ਨੂੰ ਪਤਾ, ਸਿਆਣਿਆਂ ਨੂੰ ਪਤਾ, ਹਰ ਇੱਕ ਨੂੰ ਪਤਾ, ਸਾਰੇ ਤੁਸੀਂ ਖਬਰਾਂ ਅਸੀਂ ਵੀ ਸੁਣਦੇ, ਸਾਰੇ ਸੁਣਦੇ ਵੀ ਯੂਕਰੇਨ ਤੇ ਰਸ਼ੀਆ ਦੀ ਕਿੰਨੀ ਲੜਾਈ ਹੋਣ ਡਈ ਆਪਸ 'ਚ ਦੀ।
ਲੜਾਈ
ਉੱਥੇ ਬੱਚਾ ਆਪਣੀ ਮਰਜ਼ੀ ਨਾਲ ਭਰਤੀ ਹੋ ਸਕਦਾ।
ਤੁਹਾਡੀ ਕੀ ਮੰਗ ਹੈਗੀ ਹੁਣ?
ਤੇ ਮੇਰੀ ਸਾਡੀ ਤਾਂ ਇਹੀ ਮੰਗ ਆ ਸਰਕਾਰ ਕੋਲੋਂ, ਸਾਨੂੰ ਸਾਡਾ ਬੱਚਾ ਵਾਪਸ ਚਾਹੀਦਾ ਹਰ ਹਾਲਤ ਵਿੱਚ।
ਜਦੋਂ ਇਹ ਭਰਤੀ ਹੋਏ ਉੱਥੇ ਤੇ ਤੁਹਾਡੇ ਨਾਲ ਗੱਲਬਾਤ ਹੋਈ, ਤੁਹਾਨੂੰ ਉਹਨਾਂ ਦੱਸਿਆ ਵੀ ਕਿ ਭਰਤੀ ਕਿਉਂ ਕੀਤਾ ਜਾਂ ਕਾਹਦੇ ਵਾਸਤੇ?
ਨਹੀਂ ਜੀ। ਸਾਨੂੰ ਜਦੋਂ ਉਹਨੇ ਗੱਲ ਭਰਤੀ ਕਿਤੇ ਹੋ ਗਿਆ ਵਾ, ਫਿਰ ਉਹਨਾਂ ਬਾਅਦ 'ਚ ਉਹਨਾਂ ਨੇ ਜਦੋਂ ਫੋਨ ਦਿੱਤੇ ਨਾ ਉਹਨਾਂ ਨੇ ਉਹਨਾਂ ਨੇ ਜਦੋਂ ਕਿਤੇ ਪਹਿਲਾਂ ਫੋਨ ਖੋਲ੍ਹੇ ਬੜੇ ਦਿਨ ਬਾਅਦ ਜਦੋਂ ਉਹਨੇ ਫੋਨ ਦਿੱਤੇ, ਫਿਰ ਉਹਨੇ ਸਾਡੇ ਨਾਲ ਗੱਲ ਕੀਤੀ ਕਿ ਮੰਮਾ ਇੱਦਾਂ ਵਰਦੀ ਵਾਲੀ ਫੋਟੋ ਪਾਈ। ਜਦੋਂ ਉਹਨੇ ਫੋਟੋ ਪਾਈ ਨਾ ਉਹ ਵੇਲੇ ਪਾਈ, ਉਹ ਵੇਲੇ ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ, ਉਹਦੇ ਪਾਪਾ ਅੱਗੇ ਡਿਪਰੈਸ਼ਨ ਦੇ ਵਿੱਚ ਜਦੋਂ ਸਾਡੇ ਨਾਲ ਬਣਿਆ, ਉਹ ਸਾਨੂੰ ਪਤਾ ਉਹ ਵੇਲੇ ਵੀ ਕੀ ਬਣਿਆ। ਅਸੀਂ ਤੇ ਆਂਦੇ ਸਾਡਾ ਪੁੱਤ ਕਿੱਥੇ ਮੌਤ ਦੀ ਮੋਰੀ 'ਚ ਜਾ ਕੇ ਬਹਿ ਗਿਆ।
ਕੋਈ ਉਹਨਾਂ ਨੇ ਫਿਰ ਕੋਈ ਤੁਹਾਨੂੰ ਕੋਈ ਪੈਸੇ ਪੂਸੇ ਵੀ ਲਾਏ ਆ ਉਹਨਾਂ ਨੇ ਵੀ ਜਾਂ ਵੀ ਤੁਸੀਂ ਪੈਸੇ ਦੇਵਾਂਗੇ ਜਾਂ ਕੋਈ ਇੰਨਾ ਚਿਰ ਭਰਤੀ ਕਰਨ ਦਾ ਕੋਈ?
ਕਿਹਾ ਵੀ ਤੁਹਾਨੂੰ ਪੈਸੇ ਪੂਸੇ ਦੇਵਾਂਗੇ
ਬੱਚਿਆਂ ਨੂੰ ਲਾਲਚ ਦਿੱਤਾ ਉਹਨਾਂ ਨੇ ਤਨਖਾਹਾਂ ਤਾਂ, ਅਸੀਂ ਤਨਖਾਹਾਂ ਨੂੰ ਕੀ ਕਰਾਂਗੇ ਜਦੋਂ ਸਾਨੂੰ ਇਹ ਨਹੀਂ ਪਤਾ ਕਿ ਬੱਚੇ ਨੂੰ ਅੱਜ ਜੰਗ 'ਚ ਤੋਰ ਦੇਣਗੇ। ਸਾਡੇ ਹੱਥ 'ਚ ਕੁਝ ਨਹੀਂ ਆਏਗਾ, ਤੁਸੀਂ ਪੈਸਿਆਂ ਨੂੰ ਕੀ ਕਰਾਂਗੇ, ਤੁਸੀਂ ਆਪ ਸਿਆਣੇ ਜੀ।
ਤੁਹਾਡੀ ਕਿਸੇ ਨਾਲ ਹੁਣ ਗੱਲਬਾਤ ਹੋਈ ਜਾਂ ਕਿਸੇ ਅਧਿਕਾਰੀ ਦੇ ਨਾਲ ਜਾਂ ਕਿਸੇ ਐਮਬੈਸੀ ਦੇ ਨਾਲ?
ਅੰਬੈਸੀ ਨਾਲ?
ਅੰਬੈਸੀ ਵਾਲਿਆਂ ਨਾਲ ਗੱਲ ਹੋਈ ਤਾਂ ਅੰਬੈਸੀ ਵਾਲੇ ਇਹੋ ਹੀ ਆਂਦੇ ਨੇ ਬਾਹਰ ਸਾਨੂੰ ਪੁੱਛਣ ਡੇ ਵੀ ਤੁਹਾਡੇ ਨਾਲ ਕਿ ਤੁਹਾਡਾ ਬੱਚਾ ਕਿੱਦਾਂ ਗਿਆ ਵਾ। ਅਸੀਂ ਉਹਨਾਂ ਨੂੰ ਇਹੋ ਕਿਹਾ ਬੱਚਾ ਸਾਡਾ ਟੂਰਿਸਟ ਗਿਆ, ਜਦੋਂ ਗਿਆ ਹੀ ਟੂਰਿਸਟ, ਅਸੀਂ ਟੂਰਿਸਟ ਹੀ ਬੋਲਣਾ ਉਹਨਾਂ ਨੂੰ ਵੀ ਟੂਰਿਸਟ ਗਿਆ ਜੇ। ਹਾਂਜੀ।
ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਇਹੀ ਮੰਗ ਕਰਦੇ ਸਾਨੂੰ ਸਾਡਾ ਬੱਚਾ ਵਾਪਸ ਚਾਹੀਦਾ।